ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਅਸਪਾਲ ਕਲਾਂ, ਤਹਿਸੀਲ ਧਨੌਲਾ ਮੰਡੀ ਤੇ ਜ਼ਿਲ੍ਹਾ ਬਰਨਾਲਾ। ਤਿੰਨ ਕੱਟੀਆਂ ਦਿਖਾਵਾਂਗੇ ਬਾਈ ਕੋਲੇ, ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਸੱਜਣੋ ਰੇਟ ਆ, ਰੇਟ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਤੇ ਜਿਹੜਾ ਇਹਨਾਂ ਦਾ ਮਾਵਾਂ ਦਾ ਦੁੱਧ ਆ, ਉਹ ਬਾਈ ਕਹਿੰਦਾ ਐਵਰੇਜ ਹੈਗਾ ਚੌਦਾਂ ਤੋਂ ਪੰਦਰਾਂ ਕਿਲੋ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਕੱਲੇ ਕੱਲੇ ਕੱਟੀ ਦਾ ਜਿਹੜਾ ਰੇਟ ਹੈ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਠੀਕ ਠਾਕ ਬਈ, ਵਧੀਆ।
ਚੜ੍ਹਦੀ ਕਲਾ ਜੀ।
ਹਾਂ ਹਾਂ ਵਧੀਆ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਗਗਨਦੀਪ ਸਿੰਘ ਬਈ। ਤੇ ਪਿੰਡ ਫੋਨ ਨੰਬਰ ਅਠਾਨਵੇਂ ਇੱਕ ਤਰਵੰਜਾ ਦਸ ਛੇ ਸੌ ਉਨਤਾਲੀ, ਪਿੰਡ ਅਸਪਾਲ ਕਲਾਂ।
ਹਾਂਜੀ, ਫੋਨ ਨੰਬਰ
ਤੇ ਦਸ ਛੇ ਸੌ ਉਨਤਾਲੀ ਬਈ।
ਅਠਾਨਵੇਂ ਇੱਕ ਤਰਵੰਜਾ ਦਸ ਛੇ ਸੌ ਉਨਤਾਲੀ ਤਿੰਨ ਨੌ, ਹਨਾ?
ਉਨਤਾਲੀ। ਹਾਂ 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 ਕਰ ਲਓ ਬਈ।
ਤੇ ਸ਼ੁਰੂ ਫਿਰ ਆਹ ਕੱਟੀ ਤੋਂ ਕਰ ਲਈਏ। ਲੈ ਹੋ ਜਾ ਸਾਈਡ ਨੂੰ ਗਹਿਰੀ, ਮਾਰ ਦੇ ਕੈਮਰਾ। ਛੋਟਾ ਜਿਹਾ ਬੱਲ ਜ਼ਰੂਰ ਆ ਮੱਥੇ 'ਚ, ਸਿੰਗ ਆ ਗਿਆ ਸੱਜਣੋਂ ਬਿਲਕੁਲ ਬੰਦ, ਤੇ ਕੱਟੀ ਕਮਾਲ ਦੀ ਆ ਗਈ, ਜੱਤ ਵਾਲੀ ਕੱਟੀ ਆ ਗਈ। ਲੈ ਤੋਰ ਚੋਬਰਾ ਖੋਲ ਕੇ। ਕਿੰਨੀ ਕੁ ਉਮਰ ਹੋਊ ਬਾਈ ਇਹਦੀ?
ਇਹਦੀ ਪੌਣੇ ਕੁ ਦੋ ਸਾਲ ਆ ਬਈ।
ਪੌਣੇ ਕੁ ਦੋ ਸਾਲ ਦੇ ਕਰੀਬ ਆ। ਦੁੱਧ ਇਹਨਾਂ ਦਾ ਤਕਰੀਬਨ ਕਿੰਨਾ ਕਹਿੰਦੇ ਨੇ ਮਾਵਾਂ ਦਾ?
ਹਾਂ, ਇਹ ਚੌਦਾਂ ਪੰਦਰਾਂ ਪੰਦਰਾਂ ਕਿਲੋ, ਚੌਦਾਂ ਕਿਲੋ ਬਈ, ਇੰਨਾ ਦੱਸਿਆ ਹੈਗਾ।
ਠੀਕ ਆ ਗੱਲ।
ਹਾਂ
ਆਵਾਂ ਕਿ ਨਹੀਂ ਤਾਂ ਹਰੇਕ ਹੀ ਕਹਿੰਦਾ ਵੀ ਯਾਰ ਅਠਾਰਾਂ ਕਿਲੋ ਵਾਲੀ ਦੀ ਆ, ਵੀਹ ਵਾਲੀ ਦੀ ਆ, ਹਨਾ ਉਹ।
ਹਾਂ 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 ਨਾ ਐਵੇਂ ਬਈ ਕੱਪ ਵੱਡੇ ਦਾ ਕੋਈ ਫਾਇਦਾ ਨਹੀਂ ਗਾ।
ਠੀਕ ਆ ਗੱਲ ਆ। ਤੇ ਨਸਲ, ਜਾਤ, ਕੁਆਲਿਟੀ ਸੱਜਣੋਂ ਕੱਟੀਆਂ 'ਚ ਤਿੰਨਾਂ 'ਚ ਹੀ ਚੰਗੀ ਆ ਗਈ। ਉਮਰ ਬਾਈ ਨੇ ਦੱਸ ਹੀ ਦਿੱਤੀ ਵੀ ਪੌਣੇ ਇੱਕ ਦੋ ਦੇ ਕਰੀਬ ਆ। ਕਮਾਲਾ ਚੋਬਰਾ ਇੱਥੋਂ। ਤੇ ਸਿੰਗ ਇਹ ਮੰਨ ਲਓ ਵੀ ਸਿੰਗ ਆ ਗਿਆ ਜਮਾ ਬੰਦ ਸਿੰਗ 'ਚ ਹੀ ਆ ਗਈ ਕੱਟੀ। ਸ਼ਕੀਨ ਫੁੱਲ ਆ, ਹਨਾ?
ਹਾਂ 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 ਬਈ, ਸ਼ੌਕੀਨ ਵਧੀਆ।
ਆ ਸ਼ਕੀਨ ਸ਼ਕੂਨ ਫੁੱਲ ਬਣੂਗੀ, ਇਹੀ ਜੀ ਗੱਲ ਨਹੀਂ, ਬਣਨ ਵਾਲੀਆਂ ਆਈਟਮਾਂ ਨੇ ਤਿੰਨੀ। ਦੁੱਧ ਬਾਈ ਨੇ ਤੁਹਾਨੂੰ ਮੰਨ ਲਓ ਸ਼ੁਰੂ 'ਚ ਹੀ ਦੱਸਤਾ ਵੀ ਕਰੀਬ ਕਰੀਬ ਇੰਨਾ ਕੀ ਆ। ਲੈ ਬੰਦ ਚੋਬਰਾ ਘੁਮਾ ਕੇ। ਤੇ ਪੈਸੇ ਇਹਦੇ ਬਾਈ ਕਿੰਨੇ ਕੁ ਲਵਾਂਗੇ ਫਿਰ?
ਇਹਦਾ ਬਈ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ। ਮਾਨ ਤਾਨ ਵੀ ਕਰ ਦਾਂਗੇ।
ਹਾਂ, ਮਾਨ ਤਾਨ ਕਰ ਦਾਂਗੇ ਬਈ, ਕੋਈ ਨਾ, ਵਧੀਆ। ਹਾਂ
ਹਾਂ, ਲੰਬੀ ਲੰਬੀ ਬਹੁਤ ਬਣੂ ਕਰੀ। ਉਰਲੇ ਬੰਨਿਓ ਦਿਖਾ ਓਏ, ਇਹ ਇੱਥੋਂ ਦਿਖਾ ਦੇ, ਲੰਬਾਈ ਲੰਬੂਈ ਚੰਗੀ ਆ। ਥਣ ਬਾਈ ਸਿੰਗਲ ਚਾਰ ਹੀ ਨੇ, ਫਾਲਤੂ ਤਾਂ ਨਹੀਂ ਹੈ ਕਿਸੇ ਦੇ ਵੀ।
ਹਾਂ ਹਾਂ ਬਈ, ਸਿੰਗਲ ਚਾਰ। ਨਾ ਨਾ।
ਆ ਥੱਲੇ ਵਾਲਾ ਸਿਸਟਮ ਦਿਖਾ ਦੀ ਕਰੀ ਇੱਥੋਂ ਓਏ, ਇਹ ਇੱਥੋਂ ਇੱਥੋਂ ਦਿਖਾ ਦੀ। ਆ ਬਲ ਬੁਲ ਚੰਗੇ ਨੇ ਤੇ ਥਣ ਆ ਗਏ ਸਿੰਗਲ ਚਾਰ। ਉਹਦਾ ਸੁਭਾਅ ਦੀ ਠੰਡੀ ਆ, ਹਨਾ?
ਹਾਂ, ਠੰਡੀ ਹੈ ਬਈ ਸੁਭਾਅ ਦੀ ਤਾਂ।
ਹਾਂ, ਇਹਦਾ ਇਹਦਾ ਰਹੂਗਾ ਬਾਈ ਕਹਿੰਦਾ ਪੰਤਾਲੀ ਹਜ਼ਾਰ। ਇੱਕ ਚੀਜ਼ ਸ਼ੁਰੂ 'ਚ ਹੀ ਆ ਕੇ ਦੇਖਿਆ ਵੀ ਕੱਟੀਆਂ ਨਾ ਬਾਈ ਨੇ ਥੱਲੋਂ ਕਹਿ ਲਈਏ ਵੀ ਤਿੰਨੀ ਚੰਗੀਆਂ ਆ ਗਈਆਂ। ਇਹਦਾ ਮਾਣ ਤਾਣ ਬਾਈ ਕਹਿੰਦਾ ਪੰਤਾਲੀ ਚੋਂ ਕਰ ਦਾਂਗੇ। ਤੇ ਹੁਣ ਤੋਰ ਦੇ ਬਾਈ ਦੋ ਨੰਬਰ ਵਾਲੀ ਕੱਟੀ। ਇਹ ਮੈਨੂੰ ਐਂ ਲੱਗਦਾ ਵੀ ਯਾਰ ਇਹ ਤਿੰਨਾਂ ਚੋਂ ਨੰਬਰ ਵੱਧ ਚੱਕਦੀ ਆ, ਹਨਾ?
ਹਾਂ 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 ਇਹਦਾ ਪਿੰਡਾ ਵੀ ਪਤਲਾ ਬਈ।
ਜਿਵੇਂ ਸਿੰਗ ਸੁੰਗ ਕਹਿ ਲਈਏ ਵੀ ਪਤਲੇ ਸਿੰਗ ਚ ਆ ਗਈ। ਇਹਦਾ ਥੱਲੇ ਵਾਲਾ ਸਿਸਟਮ ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ, ਜਦੋਂ ਬਾਈ ਨੇ ਲਿਆ ਕੇ ਬੰਨਤੀ ਨਾ, ਥੱਲੇ ਬਲ ਬੁਲ ਕੱਟੀ ਦੇ ਬਾਲੇ ਜਾਂਦੇ ਆ।
ਹਾਂ,
ਤੇ ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹਦੀ ਬਈ ਪੰਦਰਾਂ ਚੌਦਾਂ ਪੰਦਰਾਂ ਮਹੀਨਿਆਂ ਦੀ ਹੈਗੀ।
ਚੌਦਾਂ ਪੰਦਰਾਂ ਮਹੀਨਿਆਂ ਦੀ।
ਹਾਂ, ਇਹ ਦੋ ਹੀ ਚੌਦਾਂ ਪੰਦਰਾਂ ਪੰਦਰਾਂ ਮਹੀਨਿਆਂ ਦੀਆਂ ਨੇ।
ਹਾਂ, ਤੇ ਠੀਕ ਆ ਗੱਲ। ਤੇ ਇਹ ਗੱਲ ਆ ਵੀ ਇਹਦੇ ਬਲ ਬੁਲ ਬਾਲੇ ਆ ਥੱਲੇ, ਹਨਾ?
ਹਾਂ ਹਾਂ ਬਈ।
ਜਿਵੇਂ ਕਹਿ ਲਈਏ, ਜਿਵੇਂ ਆਪਾਂ ਕਹਿ ਦਿੰਦੇ ਭਰਾ ਵੀ ਯਾਰ ਇਹਦੇ ਹਿਸਾਬ ਨਾਲ ਲੇਵਾ ਬਣਦਾ।
ਹਾਂ, ਵਧੀਆ ਬਣੂਗੀ ਬਈ ਜੇ ਸੇਵਾ ਸੂਵਾ ਕਰਤੀ, ਕੋਈ ਟਰਾਂਸਲੇਟ ਫੀਡ ਵਧੀਆ ਪਏਗੀ ਇਹਨੂੰ, ਪੂਰੀ ਵਧੀਆ ਬਣ ਜੂ।
ਠੀਕ ਆ ਗੱਲ, ਠੀਕ ਆ ਗੱਲ। ਹਾਂ, ਬਾਕੀ ਬਾਈ ਚੀਜ਼ ਦੀ ਆਪਾਂ ਕਹਿ ਲਈਏ ਯਾਰ ਕੇਅਰ ਤੇ ਡਿਪੈਂਡ ਹੋ ਜਾਣਾ, ਹਨਾ?
ਹਾਂ ਹਾਂ ਬਈ, ਜਿਵੇਂ ਅਗਲਾ ਸਮਾਈ ਕਰ ਲੂ ਨਾ।
ਆ ਲਿਆ ਬਾਈ। ਬਾਕੀ ਸੱਜਣੋਂ ਸਮਾਈ ਦੀ ਕੰਮ ਕਰਦਾ ਹੁੰਦਾ, ਜੇ ਭਲਵਾਨ ਨੂੰ ਖੁਰਾਕ ਨਹੀਂ ਦੇਵਾਂਗੇ ਕੁਸ਼ਤੀ ਕਿਵੇਂ ਲੜੂਗਾ, ਹਨਾ?
ਹਾਂ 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 ਸਹੀ ਗੱਲ ਹੈ ਬਈ।
ਉਹੀ ਕੰਮ ਇਹਨਾਂ ਦਾ, ਜੇ ਇਹਨਾਂ ਨੂੰ ਯਾਰ ਆਪਾਂ ਖੁਰਾਕ ਦੇਵਾਂਗੇ, ਅੱਗੇ ਤਿਆਰ ਕਰਾਂਗੇ ਜਾ ਕੇ, ਹਨਾ?
ਹਾਂ ਹਾਂ, ਸਹੀ ਗੱਲ ਹੈ ਬਈ।
ਕੱਲੀ ਨਸਲ ਵੀ ਕੀ ਕਰੂਗੀ ਜੇ ਕੁਝ ਦਿੱਤਾ ਹੀ ਨਾ, ਹਨਾ?
ਹਾਂ, ਬਾਕੀ ਬਈ ਕੱਖ ਕੁੱਖ ਜੇ ਖੁਰਨੀਆਂ 'ਚ ਪਾਏ ਨਾ, ਵਿੱਚ ਟੋਕਰਿਆਂ 'ਚ ਧਰ ਦਿੰਦੇ ਨੇ, ਫੇਰ ਨਾ ਨੀਵਾਂ ਰਹਿ ਜਾਂਦਾ ਕੱਦ।
ਹਾਂ, ਠੀਕ ਹੈ, ਠੀਕ ਹੈ ਗੱਲ। ਤੇ ਇੱਕ ਗੱਲ ਆ, ਬਰੀਕ ਬਰੂਕ ਕੱਟੀ ਬਾਲੀ ਆ ਗਈ। ਥੱਲੋਂ ਦਿਖਾ ਦੀ ਕਰੀ, ਇਹ ਇੱਥੋਂ ਇੱਥੋਂ ਮਾਰਦੀ ਕੈਮਰਾ।
ਇਹ ਇੱਥੋਂ ਕਰਾ ਦੀ ਜਾਂ ਇੱਕ ਬਲ ਬੁਲ ਜੇ ਵਾਲੇ ਨੇ ਇਹਦੇ ਥੱਲੇ, ਜਿਵੇਂ ਕਹਿ ਲਈਏ ਥਾਣੇ ਦੇ ਵੀ ਤਕਰੀਬਨ ਤਕਰੀਬਨ ਸਿੰਗਲ ਚਾਰ ਹੀ ਆ ਗਏ, ਬਲ ਬੁਲ ਚੰਗੇ ਨੇ ਥੱਲਿਓਂ। ਤੇ ਥੱਲੇ ਦੀ ਇਹ ਕਹਿ ਲਈਏ ਵੀ ਯਾਰ ਥੱਲਿਓਂ ਪਸ਼ੂ ਕਮਾਲ ਦਾ ਹੋਣਾ ਚਾਹੀਦਾ ਬਾਈ ਹਨਾ, ਲਿੱਸਾ ਫਿੱਕਾ ਦਾ ਨਸਲ ਵਧੀਆ ਹੋਵੇ, ਭਰ ਜਾਣਾ ਉੱਤੇੋਂ।
ਹਾਂ ਹਾਂ ਬਾਈ, ਹਾਂ ਹਾਂ ਬਾਈ, ਭਰ ਜਾਣਾ ਬਾਈ। ਹਾਂ, ਇਹ ਪੈਂਤੀ ਹਜ਼ਾਰ ਬਾਈ।
ਇਹਦੇ ਕਿੰਨੇ ਪੈਸੇ ਦੋ ਨੰਬਰ ਵਾਲੀ ਕੱਟੀ ਦੇ? ਇਹਦਾ ਪੈਂਤੀ, ਇਹਦਾ ਪੰਤਾਲੀ। ਜੇ ਕਿਸੇ ਨੇ ਬਾਈ ਇਹ ਦੋ ਜਾਂ ਤਿੰਨ ਹੀ ਲੈਣੀਆਂ ਹੋਈਆਂ, ਕਰਦਾ ਏ ਮਨ ਖੁਸ਼।
ਹਾਂ ਹਾਂ ਬਾਈ, ਇਹ ਮੈਂ ਕਰ ਦਾਂਗੇ ਬਾਈ ਮਾਨਤਾਨ। ਹਾਂ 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 ਬਾਈ ਪੂਰਾ।
ਤੋਰ ਖੋਲ ਕੇ ਬਾਈ ਤਿੰਨ ਨੰਬਰ ਵਾਲੀ। ਇਹਦੀ ਉਮਰ ਕਿੰਨੀ ਦੱਸਿਆ ਜੀ?
ਇਹਦੀ ਵੀ ਬਾਈ ਚੌਦਾਂ ਕੁ ਮਹੀਨਿਆਂ ਦੀ ਹੈਗੀ।
ਠੀਕ ਆ ਗੱਲ, ਚੌਦਾਂ ਪੰਦਰਾਂ ਮਹੀਨੇ ਦੀ ਜਿਹੜੀ ਆ ਗਈ।
ਹਾਂ ਹਾਂ ਹਾਂ
ਹਾਂ, ਤੇ ਬਾਕੀ ਮੇਨ ਗੱਲ ਇਹ ਆ ਵੀ ਯਾਰ ਇਹਨਾਂ ਦੇ ਲੂਈ ਹਜੇ ਉਤਰੀ ਨਹੀਂ ਹੈ ਨਾ, ਆ ਲੂਈ ਉਤਰੀ ਨਹੀਂ।
ਹਾਂ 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 ਬਾਈ,
ਤੇ ਥਾਣੇ ਦੇ ਵੀ ਸਿੰਗਲ ਚਾਰ ਹੀ ਰਹਿਣਗੇ, ਕੋਈ ਫੋੜ ਸ਼ੰਕ ਫਾਲਤੂ ਤਾਂ ਨਹੀਂ?
ਹਾਂ ਚਾਰ ਹੀ ਬਾਈ। ਨਾ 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 ਬਾਈ ਕੋਈ।
ਠੀਕ ਆ ਗੱਲ। ਆ ਲੈ ਚੱਲ ਬਾਈ, ਇੱਥੋਂ ਘੁਮਾ ਲਈ। ਸਿੰਘ ਇਹਦਾ ਵੀ ਕਹਿ ਲਈਏ ਸੱਜਣੋਂ ਗੋਲ ਆ ਗਿਆ, ਬੰਦ ਆ ਗਿਆ, ਸਮੀਆਂ ਪਲੀਆਂ ਚੰਗੀਆਂ ਨੇ। ਤੇ ਬਾਕੀ ਮੇਨ ਗੱਲ ਆ ਜਿਹੜੀ ਚੰਗੇ ਏਰੀਏ ਦੀਆਂ ਕੱਟੀਆਂ ਨੇ ਯਾਰ, ਬੰਦ ਸਿੰਘ ਚ ਆ ਗਈਆਂ। ਦੁੱਧ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਐਵਰੇਜ ਦੁੱਧ ਆ ਜਿਹੜਾ ਇਹਨਾਂ ਦੇ ਮਾਵਾਂ ਦਾ ਤਕਰੀਬਨ ਤਕਰੀਬਨ ਚੌਦਾਂ ਪੰਦਰਾਂ ਲੀਟਰ ਦੇ ਸਮਥਿੰਗ ਹੀ ਹੈ। ਤੇ ਬਾਕੀ ਕੱਦ ਕਾਠ ਸੋਹਣਾ ਕਰ ਜਾਣਗੀਆਂ, ਬਣਾਵਟ ਚੰਗੀ ਆ। ਤੇ ਥੱਲੋਂ ਗਹਿਰੀ ਇਹਨੂੰ ਵੀ ਦਿਖਾ ਦੀ, ਥੱਲੇ ਕੱਟੀ ਇਹ ਵੀ ਪੱਧਰੀ ਆ ਗਈ, ਇਹ ਇੱਥੋਂ ਦਿਖਾ ਦੀ। ਥਣ ਥੁਣ ਇਹਦੇ ਵੀ ਤਕਰੀਬਨ ਤਕਰੀਬਨ ਸਿੰਗਲ ਚਾਰ ਹੀ ਆ ਗਏ, ਫਾਲਤੂ ਨਹੀਂ ਹੈਗਾ ਜੇ ਗੱਲ ਕਰ ਲਈਏ ਕਿਤੇ ਵੀ। ਤੇ ਇੱਥੋਂ ਇਹਦੀ ਬਾਡੀ ਦੀ ਬਣਤਰ ਤੇ ਸਿੰਗ ਸੁੰਗ ਕਰਾ ਦੀ ਚੈੱਕ। ਇਹ ਤਕਰੀਬਨ ਦੋਨੇ ਬਾਈ ਇੱਕੋ ਜੀ ਕੱਦ ਕਾਠ 'ਚ ਹੀ ਆ ਗਈਆਂ ਹਨਾ, ਦੋ ਨੰਬਰ ਤੇ ਤਿੰਨ ਨੰਬਰ ਵਾਲੀ।
ਹਾਂ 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 ਬਾਈ, ਇੱਕੋ ਹੀ। ਹਾਂ ਹਾਂ ਹਾਂ, ਉਹਦਾ ਵੀ ਬਾਈ ਪੈਂਤੀ ਹਜ਼ਾਰ ਹੀ ਹੈ।
ਉਹਦਾ ਕੀ ਰੇਟ ਰਹੂਗਾ ਬਾਈ? ਪੈਂਤੀ ਤੇ ਪੈਂਤੀ ਸੱਤਰ ਹੋ ਗਿਆ ਮੇਰਾ ਖਿਆਲ ਹਨਾ, ਸੱਤਰ ਤੇ ਇਹਦਾ ਹੋ ਗਿਆ ਬਾਈ ਪੰਤਾਲੀ ਹਨਾ, ਇੱਕ ਲੱਖ ਤੇ ਪੰਦਰਾਂ ਹਜ਼ਾਰ ਹੋ ਗਿਆ ਤਿੰਨਾਂ ਦਾ।
ਹਾਂ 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 ਬਾਈ, ਹਾਂ ਹਾਂ ਹਾਂ, ਡਾ ਦਾਂਗੇ ਬਾਈ, ਕੋਈ ਕਰ ਦਾਂਗੇ ਬਾਈ, ਕੋਈ ਨਾ।
ਤਿੰਨਾਂ ਚ ਉਡਾ ਦਿਆਂਗੇ ਫਿਰ, ਕਰ ਦਾਂਗੇ ਮਨ ਤਾਂ ਨਾ। ਠੀਕ ਹੈ ਗੱਲ। ਹਾਂ, ਬੋਲ ਨੰਬਰ ਤੇਰਾ।
ਅਠਾਨਵੇਂ ਇੱਕ ਤਰਵੰਜਾ ਬਾਈ ਦਸ ਛੇ ਸੌ ਉਨਤਾਲੀ, ਦਸ ਛੇ ਸੌ ਉਨਤਾਲੀ।
ਅਠਾਨਵੇਂ ਇੱਕ ਤਰਵੰਜਾ ਦਸ ਛੇ ਸੌ ਉਨਤਾਲੀ, ਪਿੰਡ ਆ ਗਿਆ ਸੱਜਣੋ ਬਾਈ ਦਾ ਅਸਪਾਲ ਕਲਾਂ।
ਹਾਂ, ਸਾਹੋ ਕੇ ਰੋਡ ਵੱਜਦਾ ਬਾਈ, ਗੁਰਸੇਵਕ ਸਿੰਘ ਹੈ ਡੈਡੀ ਦਾ ਨਾਮ ਮੇਰੇ ਦਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਠੇਕੇਦਾਰ ਕਹਿ ਦਿੰਦੇ ਨੇ ਵੈਸੇ।
ਹਾਂ, ਇਹ ਥੋੜਾ ਜਿਹਾ ਸੌਖਾ ਹੋ ਜਾਊਗਾ ਘਰ ਘਰ ਪੁੱਛਣਾ ਆ ਕੇ ਵੀ ਗੁਰਸੇਵਕ ਸਿੰਘ ਠੇਕੇਦਾਰ ਦਾ ਘਰ।
ਹਾਂ, ਪਹਿਲਾਂ ਸ਼ਰਾਬ ਦੇ ਠੇਕੇ ਸੀ ਬਾਈ ਸਾਡੇ ਕੋਲੇ।
ਠੀਕ ਹੈ ਗੱਲ। ਹਾਂ, ਘਰ ਆ ਕੇ ਪੁੱਛ ਲਿਓ। ਖੇਤਾਂ 'ਚ ਆ ਗਿਆ ਬਾਈ, ਤਕਰੀਬਨ ਤਕਰੀਬਨ ਪਿੰਡ ਤੋਂ ਥੋੜੀ ਦੂਰੀ ਤੇ ਆ ਗਿਆ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।